ਲੇਖਕ ਅੰਜਨਾ ਮੈਨਨ, ਕਵਿਤਾ ਕਰੋਮੋਸੋਮ। ਬਾਵਲ ਮੇਰਾ ਸਵੇਰੇ ਮੈਨੂੰ ਪੁੱਤ ਬਣਾ ਕੇ ਘਰੋਂ ਤੋਰਦਾ। ਬਾਵਲ ਮੇਰਾ ਸਵੇਰੇ ਮੈਨੂੰ ਪੁੱਤ ਬਣਾ ਕੇ ਘਰੋਂ ਤੋਰਦਾ, ਪਰ ਦਿਨ ਢਲੇ, ਪਰ ਦਿਨ ਢਲੇ ਮੈਂ ਫੇਰ ਧੀ ਬਣ ਪਰਤਦੀ ਆਂ। ਬਾਵਲ ਮੇਰਾ ਪੁੱਤਾਂ ਵਾਂਗੂ ਪਾਲਦਾ ਮੈਨੂੰ, ਬਾਵਲ ਮੇਰਾ ਪੁੱਤਾਂ ਵਾਂਗੂ ਪਾਲਦਾ ਮੈਨੂੰ, ਤੇ ਲਾਜ ਰੱਖੀਂ, ਤੇ ਲਾਜ ਰੱਖੀਂ ਕਹਿ ਵਿਦਾ ਕਰ ਦਿੰਦਾ। ਬਾਵਲ ਮੇਰਾ ਮੇਰੇ ਚੋਂ ਤਲਾਸ਼ਦਾ ਇੱਕੋ ਜਿਸਮ ਚੋਂ ਦੋਵੇਂ ਰੂਹਾਂ। ਬਾਵਲ ਮੇਰਾ ਮੇਰੇ ਚੋਂ ਤਲਾਸ਼ਦਾ ਇੱਕੋ ਜਿਸਮ ਚੋਂ ਦੋਵੇਂ ਰੂਹਾਂ, ਪੁੱਤ ਦੀ ਵੀ ਤੇ ਧੀ ਦੀ ਵੀ। ਬਾਵਲ ਮੇਰੇ ਜਿਵੇਂ ਜਨਮੀ ਆ ਉਵੇਂ ਰੱਖ, ਬਾਵਲ ਮੇਰੇ ਜਿਵੇਂ ਜਨਮੀ ਆ ਉਵੇਂ ਰੱਖ, ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ ਨਾ ਖੇਡ। ਬਾਵਲ ਮੇਰੇ ਮੇਰੀ ਅਸਲੀ ਪਹਿਚਾਨ ਤੇਰਾ ਦੋਗਲਾ ਭੁਲੇਖਾ ਨਹੀਂ। ਬਾਵਲ ਮੇਰੇ ਮੇਰੀ ਅਸਲੀ ਪਹਿਚਾਨ ਤੇਰਾ ਦੋਗਲਾ ਭੁਲੇਖਾ ਨਹੀਂ, ਸਗੋਂ ਤੇਰੇ ਦਿੱਤੇ ਕਰੋਮੋਸੋਮ ਹਨ। ਇਸ ਕਵਿਤਾ ਦੇ ਲੇਖਕ ਅੰਜਨਾ ਮੈਨਨ ਜੀ ਹਨ। ਇਹਨਾਂ ਦੀ ਇਹ ਕਵਿਤਾ ਬਹੁਤ ਸੋਹਣੀ ਹੈ, ਪੜ੍ਹਦਿਆਂ ਵੀ ਇੱਕ ਰਸ ਆਉਂਦਾ ਹੈ, ਕਿਉਂਕਿ ਕਵਿਤਾ ਹੀ ਉਹ ਹੁੰਦੀ ਹੈ ਜਿਹਦੇ ਵਿੱਚੋਂ ਰਸ ਆਵੇ। ਉਸ ਕਵਿਤਾ ਨੂੰ ਅਸੀਂ ਕਵਿਤਾ ਦਾ ਨਾਂ ਨਹੀਂ ਦੇ ਸਕਦੇ ਜੋ ਇੱਕ ਕਹਾਣੀ ਦੇ ਵਾਂਗ ਹੁੰਦੀ ਹੈ। ਇਹ ਖੁੱਲ੍ਹੀ ਕਵਿਤਾ ਬਹੁਤ ਸੋਹਣੀ ਕਵਿਤਾ ਹੈ, ਜਿਹਦੇ ਵਿੱਚੋਂ ਇੱਕ ਆਨੰਦ ਆਇਆ, ਇੱਕ ਰਸ ਆਇਆ, ਰੱਬੀ ਆਨੰਦ ਆਇਆ। ਇਸ ਕਵਿਤਾ ਨੂੰ ਤੁਸੀਂ ਵੀ ਸੁਣੋ, ਤੁਸੀਂ ਵੀ ਆਨੰਦ ਨਾਲ ਭਰ ਜਾਓ ਇਸ ਕਵਿਤਾ ਨੂੰ ਸੁਣਦੇ ਸੁਣਦੇ। ਮੈਨੂੰ ਤਾਂ ਬਹੁਤ ਆਨੰਦ ਆਇਆ, ਆਸ ਕਰਦੀ ਹਾਂ ਕਿ ਤੁਹਾਨੂੰ ਵੀ ਆਨੰਦ ਆਵੇਗਾ, ਰਸ ਆਵੇਗਾ ਸੁਣ ਕੇ। ਜੇਕਰ ਤੁਹਾਨੂੰ ਵੀ ਆਨੰਦ ਆਵੇ ਜਾਂ ਰਸ ਆਵੇ ਤਾਂ ਇਸ ਕਵਿਤਾ ਨੂੰ ਸੁਣ ਕੇ ਇੱਕ ਕਮੈਂਟ ਜ਼ਰੂਰ ਕਰਨਾ, ਨਾਲ ਹੀ ਵੀਡੀਓ ਨੂੰ ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ। ਸੋ ਧੰਨਵਾਦ ਜੀ।